ਇਹ ਆਵਾਜ਼ ਨੂੰ ਜਿਹੜੀ ਹੈ, ਜ਼ੁਬਾਨ ਨੂੰ ਕਲਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਦਾ ਜਿਹੜਾ ਖਮਿਆਜਾ ਭੁਗਤਣਾ ਪਊਗਾ ਤੇ ਲੋਕ ਜਿਹੜੇ ਨੇ ਜਦੋਂ ਸਾਡੇ ਨਾਲ ਖੜਨਗੇ, ਇਹ ਆਵਾਜ਼ ਉਹਨਾਂ ਦੀ ਆਵਾਜ਼ ਹੋਏਗੀ। ਸੜਕ ਬਣੀ ਆ, ਨਹੀਂ ਬਣੀ ਆ, ਉਹਦੇ ਉੱਤੇ ਲਿਖ ਦਿੰਦੇ ਜੀ ਇਹ ਸੜਕ ਭਗਵੰਤ ਮਾਨ ਨੇ ਬਣਵਾਈ। ਸੰਗਰੂਰ ਦੇ ਡੀਸੀ ਦੇ ਘਰ ਦੇ ਅੱਗੇ ਕੋਈ ਸੀਵਰੇਜ ਲਈ ਜਗ੍ਹਾ ਪੱਟੀ ਸੀਗੀ ਤੇ ਉਹ ਕਹਿੰਦੇ ਸਾਲ ਡੇਢ ਸਾਲ ਹੋ ਗਿਆ ਉਹ ਬਣਿਆ ਨਹੀਂ, ਤੇ ਛਾਜਲੀ ਨੇ ਲਾਤਾ ਜੀ ਫੋਟੋ ਅੱਗੇ ਉੱਤੇ ਲਿਖਤਾ ਜੀ ਇਹ ਸੜਕ ਭਗਵੰਤ ਮਾਨ ਨੇ ਨਹੀਂ ਬਣਵਾਈ ਹੈ, ਕਿਉਂਕਿ ਉਹ ਤਾਂ ਲਿਖਿਆ ਸੀਗਾ ਭਗਵੰਤ ਮਾਨ ਨੇ ਸੜਕ ਬਣਾਈ ਹੈ। ਠੀਕ ਹੈ, ਉਹਨੂੰ ਸੱਦ ਲਿਆ ਜੀ। ਤੇ ਹੁਣ ਡੀਸੀ ਤੇ ਐਸਐਸਪੀ ਨੇ ਸਾਂਝੇ ਤੌਰ ਤੇ ਬਿਆਨ ਜਾਰੀ ਕੀਤਾ, ਕਹਿੰਦੇ ਜੀ ਡਿਪਟੀ ਕਮਿਸ਼ਨਰ ਰਿਹਾਇਸ਼ ਦੇ ਸਾਹਮਣੇ ਲੰਘਣ ਵਾਲੀ ਸੜਕ ਦਾ ਕੰਮ 15 ਦਿਨਾਂ ਵਿੱਚ ਸ਼ੁਰੂ ਹੋਵੇਗਾ। ਹੁਣ ਦੱਸੋ ਵੀ ਉਹਨੇ ਕੀ ਉੱਥੇ ਡਾਂਗ ਮਾਰਤੀ ਭਾਈ ਤੇਰੇ? ਕਹਿੰਦੇ ਬਿਨਾਂ ਤਸਦੀਕ ਕੀਤੇ। ਹੁਣ ਸੜਕ ਤਸਦੀਕ ਕਰੂਗੀ ਵੀ ਮੈਂ ਬਣੀ ਹੈ ਕਿ ਨਹੀਂ ਬਣੀ? ਉੱਥੇ ਡਲੇ ਪਏ ਆ, ਟੋਏ ਪਏ, ਉਹ ਤਾਂ ਆਪ ਹੀ ਬੋਲੀ ਜਾਂਦੀ ਹੈ। ਜਾਂ ਤਾਂ ਭਾਈ ਕੈਮਰਾ ਲਾ ਲਿਆ ਕਰੋ, ਸੜਕ ਜੀ ਤੁਸੀਂ ਬਣੇ ਹੋ ਕਿ ਨਹੀਂ ਬਣੇ, ਸਾਨੂੰ ਦੱਸੋ, ਜਵਾਬ ਦਿਓ, ਸੜਕ ਜੀ ਕਦੋਂ ਬਣੋਗੇ? ਕਹਿੰਦੇ ਜੇਕਰ ਬਿਨਾਂ ਤਸਦੀਕ ਕੀਤਿਆਂ ਤੁਸੀਂ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾਤੀ, ਕਹਿਣ ਤੋਂ ਭਾਵ ਸੜਕ ਟੋਏ ਮੱਛਰ ਤੋਂ ਬਿਨਾਂ ਪੁੱਛੇ ਪਾਤੀ, ਤੁਹਾਡੇ ਤੇ ਸਖਤ ਕਾਰਵਾਈ ਹੋਊਗੀ। ਮੇਰੇ ਵੱਲੋਂ ਸਾਡੇ ਨਾਲ ਇਸ ਯੁੱਧ ਦੇ ਵਿੱਚ ਖੜੇ ਹੋਏ ਉਹਨਾਂ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਆਏ, ਸਾਡੇ ਨਾਲ ਸਹਿਯੋਗ ਕਰਨ ਦਾ ਸਾਨੂੰ ਵਾਅਦਾ ਕੀਤਾ, ਅਸੀਂ ਤੁਹਾਡੇ ਸਦਾ ਰਿਣੀ ਰਹਾਂਗੇ। ਜਿਸ ਤਰ੍ਹਾਂ ਬਾਈ ਜੀ ਬਖਤੌਰ ਸਿੰਘ ਢਿੱਲੋਂ ਨੇ ਕਿਹਾ ਕਿ ਦੇਖੋ ਇਹੀ ਉਹ ਪਾਰਟੀ ਹੈ, ਅਸੀਂ ਇਹਨਾਂ ਦੀ ਗੱਲ ਹੀ ਨਹੀਂ ਕਰਦੇ, ਕਿਉਂਕਿ ਕੱਲ੍ਹ ਨੂੰ ਇਹਨਾਂ ਨੂੰ ਵੀ ਜਦੋਂ ਇਹਨਾਂ ਦੇ ਗੱਲ ਨਹੀਂ ਹੋਣੀ ਕਿਸੇ ਦੀ, ਇਹਨਾਂ ਨੇ ਵੀ ਸਾਡੇ ਕੋਲ ਹੀ ਆਉਣਾ ਹੈ। ਚਲੋ ਇਹ ਕਰਿੰਦੇ ਨੇ ਇਹਨਾਂ ਦੇ, ਇਹਨਾਂ ਨੇ ਜੋ ਤੋਂ ਇਹਨਾਂ ਦੇ ਸੁਪਰੀਮੋ ਦਾ ਹੁਕਮ ਆਇਆ, ਇੱਕ ਸਾਈਕਲੋ ਸਟਾਈਲ ਬਿਆਨ ਇਹਨਾਂ ਨੂੰ ਦੇਤਾ, ਉਹ ਸਾਰੇ ਛਾਪੀ ਜਾਂਦੇ ਨੇ। ਲੱਗੇ ਰਹੋ, ਕੋਈ ਗੱਲ ਨਹੀਂ, ਇਹ ਤੁਹਾਡਾ ਕੰਮ ਹੈ, ਸਾਡਾ ਕੰਮ ਸਾਡਾ। ਸੋ ਇਸ ਦੇ ਨਾਲ ਹੀ ਜਿਹੜੀ ਅੱਜ ਅਸੀਂ ਜੋ ਫੈਸਲਾ ਲਿਆ, ਉਸ ਫੈਸਲੇ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ। ਜਸ ਗਰੇਵਾਲ ਜੀ, ਇਹ ਸਾਰੇ ਜੋ ਆਪਣਾ ਸੰਘਰਸ਼ ਚੱਲ ਰਿਹਾ ਹੈ ਉਹਦੇ ਲਈ ਤੁਹਾਨੂੰ ਪਤਾ ਮਾਇਆ ਦੀ ਲੋੜ ਵੀ ਪੈਂਦੀ ਹੈ। ਜੇ ਕਿਸੇ ਸੱਜਣ ਵੀਰ ਨੇ ਮਾਇਆ ਦਾ ਯੋਗਦਾਨ ਪਾਉਣਾ, ਬਾਈ ਜਸ ਗਰੇਵਾਲ ਨੂੰ ਵੀ ਪਾ ਸਕਦੇ ਨੇ। ਇਸ ਤੋਂ ਇਲਾਵਾ ਕੈਮਰੇ ਦੇ ਰਾਹੀਂ ਦੇਖ ਰਹੇ ਸਾਡੇ ਸਾਰੇ ਉਹਨਾਂ ਵੀਰਾਂ ਨੂੰ ਵੀ ਦਰਖਾਸਤ ਹੈ ਮੇਰੇ ਕੰਨੀਓ ਕਿ ਜੇਕਰ ਤੁਸੀਂ ਸਾਡੇ ਨਾਲ ਜਿਹੜੀ ਅਸੀਂ ਤਰੀਕ ਤੁਹਾਡੇ ਤੋਂ ਹੁਣ ਸਲਾਹ ਲੈ ਕੇ ਦੇਣ ਰਹੇ ਹਾਂ, ਤਾਂ ਉਸ ਦਿਨ ਜੇਕਰ ਤੁਸੀਂ ਪਹੁੰਚ ਸਕਦੇ ਹੋ ਤਾਂ ਬਹੁਤ ਧੰਨਵਾਦ। ਨਿੱਜੀ ਤੌਰ ਦੇ ਉੱਤੇ ਹੀ ਪਹੁੰਚੋ, ਕੋਸ਼ਿਸ਼ ਕਰੋ, ਕਿਉਂਕਿ ਆਵਾਜ਼ ਜਿਹੜਾ ਪੱਤਰਕਾਰ ਹੈ ਉਹ ਆਮ ਲੋਕਾਂ ਦੀ ਆਵਾਜ਼ ਹੁੰਦਾ। ਜਥੇਬੰਦੀਆਂ ਇੱਕ ਵੱਡਾ, ਫਿਰ ਵੀ ਜਥੇਬੰਦੀ ਇੱਕ ਜਥੇਬੰਦੀ ਹੁੰਦੀ ਹੈ, ਉਹਨਾਂ ਕੋਲ ਇੱਕ ਪਾਵਰ ਹੁੰਦੀ ਹੈ, ਪਰ ਕਈ ਵਾਰੀ ਆਮ ਲੋਕਾਂ ਕੋਲੇ ਪਾਵਰ ਨਹੀਂ ਹੁੰਦੀ। ਅਸੀਂ ਉਹਨਾਂ ਦੀ ਵੀ ਗੱਲ ਕਰਦੇ ਹਾਂ। ਜੇਕਰ ਇਹ ਆਵਾਜ਼ ਦਬ ਗਈ ਤਾਂ ਤੁਹਾਡੀ ਆਮ ਜਨਤਾ ਦੀ ਆਵਾਜ਼ ਵੀ ਦਬ ਜਾਣੀ ਆ।
ਇੱਕ ਚੀਜ਼ ਦਾ ਧਿਆਨ ਰੱਖਿਓ, ਕਿਉਂਕਿ ਜਥੇਬੰਦੀਆਂ ਕੋਲੇ ਇੱਕ ਪਾਵਰ ਹੁੰਦੀ ਹੈ, ਇੱਕ ਸੰਘਰਸ਼ ਵਿੱਢਣ ਦਾ, ਸੰਘਰਸ਼ ਕਰਨ ਦੀ ਇੱਕ ਤਾਕਤ ਹੁੰਦੀ ਹੈ, ਪਰ ਕਈ ਵਾਰੀ ਮੈਨੂੰ ਇੰਨਾ ਲੰਮਾ ਸਮਾਂ ਹੋ ਗਿਆ ਪੱਤਰਕਾਰਤਾ ਦੇ ਵਿੱਚ, ਉਹਨਾਂ ਲੋਕਾਂ ਕੋਲੇ ਤਾਕਤ ਨਹੀਂ ਹੁੰਦੀ, ਉਹ ਘਰੇ ਬੈਠੇ ਸਿਸਕਦੇ ਰਹਿ ਜਾਂਦੇ ਨੇ ਕਿ ਸਾਡੀ ਕੋਈ ਆਵਾਜ਼ ਬਣੂਗਾ, ਤਾਂ ਫਿਰ ਉਦੋਂ ਪੱਤਰਕਾਰੀ ਉਹਨਾਂ ਦੀ ਆਵਾਜ਼ ਬਣਦਾ ਹੈ। ਸੋ ਇਹ ਆਵਾਜ਼ ਦੱਬਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਇਹ ਆਵਾਜ਼ ਨੂੰ ਜਿਹੜੀ ਹੈ ਜ਼ੁਬਾਨ ਨੂੰ ਕਲਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਦਾ ਜਿਹੜਾ ਖਮਿਆਜਾ ਭੁਗਤਣਾ ਪਊਗਾ ਤੇ ਲੋਕ ਜਿਹੜੇ ਨੇ ਜਦੋਂ ਸਾਡੇ ਨਾਲ ਖੜਨਗੇ, ਇਹ ਆਵਾਜ਼ ਉਹਨਾਂ ਦੀ ਆਵਾਜ਼ ਹੋਏਗੀ। ਸੋ ਜਿੰਨੇ ਸੁਝਾਅ ਆਏ ਉਹਨਾਂ ਦੇ ਵਿੱਚੋਂ ਇੱਕ ਸਾਂਝਾ ਫੈਸਲਾ ਲਿਆ ਗਿਆ ਕਿ 24 ਤਰੀਕ ਨੂੰ ਆਪਾਂ ਡੀਸੀ ਦਫ਼ਤਰ ਦੇ ਕੋਲੇ, ਜਿੱਥੇ ਹਮੇਸ਼ਾ ਹੀ ਸੰਘਰਸ਼ ਧਰਨੇ ਮੁਜ਼ਾਹਰੇ ਹੁੰਦੇ ਰਹਿੰਦੇ ਨੇ, ਉੱਥੇ ਰੱਖਾਂਗੇ। ਜੇ ਕਿਸੇ ਵੀਰ ਨੇ ਕੋਈ ਵੀ ਸੁਝਾਅ ਫੇਰ ਵੀ ਆਪਣੀ ਨਹੀਂ ਆ ਸਕਦੇ, ਮੈਂ ਇੰਨੀ ਗੱਲ ਕਹਿ ਸਕਦਾ, ਜੇਕਰ ਤੁਹਾਡੀ ਕਿਤੇ ਵੀ ਹੋਰ ਕਿਤੇ ਸ਼ਮੂਲੀਅਤ ਹੈ ਤਾਂ ਉਹਦੇ ਵਿੱਚੋਂ ਇੱਕ ਯੂਨਿਟ ਇੱਥੇ ਵੀ ਜ਼ਰੂਰ ਭੇਜ ਦਿਓ, ਕਿਉਂਕਿ 24 ਇੱਕ ਸਾਂਝਾ ਜਿਹਾ ਕਰ ਲਿਆ, 25 ਕਿਉਂਕਿ 26 ਆ ਜਾਣੀ ਆ, 25 ਨੂੰ ਸਿਕਿਉਰਿਟੀ ਪੁਆਇੰਟ ਆਫ View ਦੇ ਨਾਲ ਬੜੀ ਔਖਾ ਹੋ ਜਾਣਾ ਕੰਮ, ਰੱਬ ਨਾ ਕਰੇ ਕੋਈ 19 21 ਇਹੋ ਜਿਹੀਆਂ ਸ਼ਰਾਰਤੀ ਅਨਸਰ ਵੀ ਵਿੱਚ ਵੜ ਜਾਂਦੇ ਨੇ, ਤੇ ਉਹਦਾ ਜਿਹੜਾ ਆਪਾਂ ਉਹ ਚੀਜ਼ ਸਾਰੇ ਵੀਰਾਂ ਨਾਲ ਸਲਾਹ ਕੀਤੀ ਹੈ। ਸੋ 24 ਤਰੀਕ ਹੈ, 25 ਨੂੰ ਖਬਰਾਂ ਲੱਗ ਜਾਣਗੀਆਂ, 26 ਨੂੰ ਜਿਹੜਾ ਜੀ ਕੀ ਕਹਿੰਦੇ ਆ ਗੱਲ ਪਹੁੰਚ ਜਾਣੀ ਹੈ। ਤੇ ਮੈਂ ਇਹ ਵੀ ਗੁਜ਼ਾਰਿਸ਼, ਜਿਵੇਂ ਸਾਨੂੰ ਆਏ ਸੀਗੇ ਕਿ 26 ਤਰੀਕ ਨੂੰ ਵੀ ਕਹਿੰਦੇ ਨਾ ਕੋਈ ਥਾਲੀਆਂ ਵਜਾ ਰਿਹਾ, ਕੋਈ ਕੁਛ ਵਜਾ ਰਿਹਾ, ਤੇ ਜੇਕਰ ਤੁਸੀਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਦੋ ਸ਼ਬਦ ਵੀ ਲਿਖ ਦਿੰਦੇ ਹੋ ਕਲਮ ਦੇ ਹੱਕ ਦੇ ਵਿੱਚ, ਅਸੀਂ ਉਹਦੇ ਲਈ ਵੀ ਬਹੁਤ ਧੰਨਵਾਦੀ ਹੋਵਾਂਗੇ। ਉਹ ਵੀ 25 ਨੂੰ ਨਾ, 24 ਨੂੰ ਤੇ 26 ਨੂੰ, ਇਹ 2 ਦਿਨ ਤੁਸੀਂ ਜਿਹੜਾ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀ ਜਿਹੜਾ ਕਰੋ, ਤੇ ਜਿਹੜੇ ਉਹ ਲਿਖਦੇ ਨੇ ਉਹਨਾਂ ਦੇ ਥੱਲੇ ਵੀ ਆਪਣੇ ਜਿਹੜਾ ਜਵਾਬ ਦਿਓ ਉਹਨਾਂ ਨੂੰ ਵੀ ਜਿਹੜਾ ਇਹ ਗੱਲ ਹੈਗੀ ਆ। ਸੋ ਇਹ ਮੇਰੀ ਗੁਜ਼ਾਰਿਸ਼ ਹੈ। ਸੋ 25 ਤਰੀਕ, 24 ਤਰੀਕ, 24 ਤਰੀਕ ਜੀ ਇਹ ਜਿਹੜੀ ਆ ਫਾਈਨਲ ਕਰ ਦਿੱਤੀ ਗਈ ਸੰਘਰਸ਼ ਦੇ ਲਈ। ਫਿਰ ਅਗਲੇ ਜਿਹੜਾ ਮਾਝਾ ਤੇ ਦੁਆਬਾ ਉਹਦੀ ਆਪਾਂ ਫਿਰ ਤੈਅ ਕਰ ਦਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਟਾਈਮਿੰਗ ਜੀ ਉਹੀ 12 ਕੁ ਵਜੇ ਦੀ ਰੱਖ ਲਓ, ਕਿਉਂਕਿ ਧੁੰਦ ਹੈਗੀ ਆ, 12 ਵਜੇ ਪਹੁੰਚ ਜਾਓਗੇ ਸਾਰੇ ਜਾਣੇ, ਠੀਕ ਹੈ ਜੀ। ਤੇ ਇੱਕ ਪ੍ਰਵਾਨਗੀ ਦੇ ਦਿਓ ਜੀ ਸਾਰੇ ਹੱਥ ਖੜਾ ਕਰਕੇ। ਦੇਖੋ, ਇੱਕ ਹੈਰਾਨੀ ਹੁੰਦੀ ਆ, ਅਕਸਰ ਅਸੀਂ ਸੜਕ ਦੇ ਉੱਤੇ ਖੜੇ ਪਾਣੀ ਦੀ ਗੱਲ ਕਰਦੇ ਹਾਂ, ਮੱਛਰ ਆ ਗਏ ਜੀ, ਬਿਮਾਰੀ ਫੈਲ ਗਈ ਜੀ, ਐਕਸੀਡੈਂਟ ਹੋ ਗਿਆ। ਸੰਗਰੂਰ ਪੁਲਿਸ ਦਾ ਇੱਕ ਕਾਰਨਾਮਾ ਮੈਂ ਤੁਹਾਡੇ ਅੱਗੇ ਲਿਆ ਦਿਆਂ। ਸਾਡੇ ਪੱਤਰਕਾਰ ਨੇ ਛਾਜਲੀ ਸਾਹਿਬ, ਹੁਣ ਤੁਹਾਨੂੰ ਪਤਾ ਵੀ ਇੱਕ ਥੋਕ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਬੋਰਡ ਬਣਵਾ ਤੇ ਉਹ ਕਿਸੇ ਕੰਪਨੀ ਨੂੰ ਦਿੱਤਾ ਠੇਕਾ, ਸੜਕ ਬਣੀ ਆ ਨਹੀਂ ਬਣੀ ਆ ਉਹਦੇ ਉੱਤੇ ਲਿਖ ਦਿੰਦੇ ਜੀ ਇਹ ਸੜਕ ਭਗਵੰਤ ਮਾਨ ਨੇ ਬਣਵਾਈ। ਹੁਣ ਪਿੱਛੇ ਆ ਦੌਲੇ ਤੋਂ ਮੇਰੇ ਕੋਲੇ ਫੋਟੋ ਆਈ ਹੈ, ਸੜਕ ਨਹੀਂ ਬਣੀ, ਉਹ 'ਤੇ ਹੀ ਬੋਰਡ ਲੱਗਿਆ ਪਿਆ। ਤੇ ਸੰਗਰੂਰ ਦੇ ਡੀਸੀ ਦੇ ਘਰ ਦੇ ਅੱਗੇ ਕੋਈ ਸੀਵਰੇਜ ਲਈ ਜਗ੍ਹਾ ਪੱਟੀ ਸੀਗੀ ਤੇ ਉਹ ਕਹਿੰਦੇ ਸਾਲ ਡੇਢ ਸਾਲ ਹੋ ਗਿਆ ਉਹ ਬਣਿਆ ਨਹੀਂ। ਤੇ ਛਾਜਲੀ ਨੇ ਲਾਤਾ ਜੀ ਫੋਟੋ ਅੱਗੇ ਉੱਤੇ ਲਿਖਤਾ ਜੀ ਇਹ ਸੜਕ ਭਗਵੰਤ ਮਾਨ ਨੇ ਨਹੀਂ ਬਣਵਾਈ ਹੈ, ਕਿਉਂਕਿ ਉਹ ਤਾਂ ਲਿਖਿਆ ਸੀਗਾ ਭਗਵੰਤ ਮਾਨ ਨੇ ਸੜਕ ਬਣਾਈ ਹੈ, ਠੀਕ ਹੈ। ਉਹਨੂੰ ਸੱਦ ਲਿਆ ਜੀ ਸਾਈਬਰ ਵਾਲਿਆਂ ਨੇ, ਤੇ ਹੁਣ ਡੀਸੀ ਤੇ ਐਸਐਸਪੀ ਨੇ ਸਾਂਝੇ ਤੌਰ ਤੇ ਬਿਆਨ ਜਾਰੀ ਕੀਤਾ, ਕਹਿੰਦੇ ਜੀ ਡਿਪਟੀ ਕਮਿਸ਼ਨਰ ਰਿਹਾਇਸ਼ ਦੇ ਸਾਹਮਣੇ ਲੰਘਣ ਵਾਲੀ ਸੜਕ ਦਾ ਕੰਮ 15 ਦਿਨਾਂ ਵਿੱਚ ਸ਼ੁਰੂ ਹੋਵੇਗਾ।
ਹੁਣ ਦੱਸੋ ਵੀ ਉਹਨੇ ਕੀ ਉੱਥੇ ਡਾਂਗ ਮਾਰਤੀ ਭਾਈ ਤੇਰੇ? ਫਿਰ ਸੁਣੋ, ਕਹਿੰਦੇ ਬਿਨਾਂ ਤਸਦੀਕ ਕੀਤਿਆਂ। ਹੁਣ ਸੜਕ ਤਸਦੀਕ ਕਰੂਗੀ ਵੀ ਮੈਂ ਬਣੀ ਹੈ ਕਿ ਨਹੀਂ ਬਣੀ? ਉੱਥੇ ਡਲੇ ਪਏ ਆ, ਟੋਏ ਪਏ, ਉਹ ਤਾਂ ਆਪ ਹੀ ਬੋਲੀ ਜਾਂਦੀ ਹੈ। ਜਾਂ ਤਾਂ ਭਾਈ ਕੈਮਰਾ ਲਾ ਲਿਆ ਕਰੋ, ਸੜਕ ਜੀ ਤੁਸੀਂ ਬਣੇ ਹੋ ਕਿ ਨਹੀਂ ਬਣੇ, ਸਾਨੂੰ ਦੱਸੋ, ਜਵਾਬ ਦਿਓ, ਸੜਕ ਜੀ ਕਦੋਂ ਬਣੋਗੇ? ਸੋ ਮੁੱਖ ਸਾਡੇ ਡੀਸੀ ਸਾਹਿਬ ਕਹਿੰਦੇ 15 ਦਿਨਾਂ ਤੱਕ ਕੰਮ ਸ਼ੁਰੂ ਹੋਊਗਾ, ਪਰ ਨਾਲ ਇੱਕ ਵਾਰਨਿੰਗ ਦੇਤੀ ਜੀ, ਕਹਿੰਦੇ ਜੇਕਰ ਬਿਨਾਂ ਤਸਦੀਕ ਕੀਤਿਆਂ ਤੁਸੀਂ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾਤੀ, ਕਹਿਣ ਤੋਂ ਭਾਵ ਸੜਕ ਟੋਏ ਮੱਛਰ ਤੋਂ ਬਿਨਾਂ ਪੁੱਛੇ ਪਾਤੀ, ਤੁਹਾਡੇ ਤੇ ਸਖਤ ਕਾਰਵਾਈ ਹੋਊਗੀ। ਲਓ ਜੀ, ਇਹ ਸਾਡੀ ਸਰਕਾਰ ਦਾ ਇੱਕ ਨਵਾਂ, ਹੁਣ ਤਾਂ ਅਫਸਰ ਵੀ ਆ ਜਿਹੜੇ ਉਹ ਵੀ ਇਸ ਕੰਮ ਤੇ ਉਤਰ ਪਏ, ਦੋਵੇਂ ਬਹਿ ਕੇ ਫੋਟੋ ਖਿਚਾਉਂਦੇ ਆ। ਹੁਣ ਮੈਂ ਵੀ ਤੁਹਾਨੂੰ ਇੱਥੋਂ ਪੁੱਛ ਲੈਂਦਾ ਜੀ, ਇਹ ਫੋਟੋ ਤਸਦੀਕ ਕਰ ਦਿਓ ਜੀ, ਤੁਹਾਡੀ ਹੈਗੀ ਕਿ ਨਹੀਂ ਹੈਗੀ ਜੀ, ਫਿਰ ਮੈਂ ਵੀ ਸ਼ੇਅਰ ਕਰ ਦਿਆਂ ਜੀ। ਧੰਨਵਾਦ ਜੀ। ਨਹੀਂ ਜੀ,
ਇੱਕ ਬੀਤੇ ਦਿਨੀ ਤੁਸੀਂ ਸਾਰਿਆਂ ਨੇ, ਮੇਰੇ ਨਾਲ ਮੋਹਨ ਔਲਖ ਖੜ੍ਹੇ ਨੇ, ਇਹਨਾਂ ਦਾ ਚੈਨਲ ਹੈ ਪੰਜਾਬੀ ਨਜ਼ਰੀਆ। ਇਹਨਾਂ ਨੇ ਫਰੀਦਕੋਟ ਚਹਿਲ ਪਿੰਡ ਦੇ ਇੱਕ ਖਬਰ ਕੀਤੀ ਸੀ, ਇੱਕ ਨੌਜਵਾਨ ਉਹ 'ਚ ਬੋਲ ਰਿਹਾ ਸੀ ਕਿ ਸਾਡੇ ਪਿੰਡ ਨਸ਼ਾ ਵਿਕਦਾ, ਜਿਹਨੂੰ ਲੈ ਕੇ ਇਹਨਾਂ ਨੇ ਖਬਰ ਕੀਤੀ। ਤਾਂ ਉਸ ਤੋਂ ਬਾਅਦ ਕਿਉਂਕਿ ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ ਤੇ ਦੂਜੇ ਪਾਸੇ ਇਹਨਾਂ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਦੀ ਅਸਲ ਹਕੀਕਤ ਇਹ ਹੈ, ਤਾਂ ਉਸ ਤੋਂ ਬਾਅਦ ਪੁਲਿਸ ਇਹਨਾਂ ਦੇ ਘਰ ਵੀ ਜਾਂਦੀ ਹੈ, ਡਰਾਉਂਦੀ ਧਮਕਾਉਂਦੀ ਵੀ ਹੈ, ਖਬਰ ਡਿਲੀਟ ਕਰਨ ਲਈ ਵੀ ਜ਼ੋਰ ਪਾਉਂਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਉਹ ਨੌਜਵਾਨ ਨਸ਼ਿਆਂ ਖਿਲਾਫ ਬੋਲਿਆ, ਇੱਕ ਪਾਸੇ ਤਾਂ ਕਹਿ ਰਹੀ ਹੈ ਕਿ ਅਸੀਂ ਸੂਰਮਾ ਕਵਾਂਗੇ ਜਿਹੜਾ ਨਸ਼ਾ ਛੱਡੂਗਾ, ਇਹ ਮਦਦ ਕਰੂਗਾ, ਦੂਜੇ ਪਾਸੇ ਹੁਣ ਉਸ ਨੌਜਵਾਨ ਤੇ ਲਗਾਤਾਰ ਦਬਾਅ ਪਾਇਆ ਜਾ ਰਿਹਾ ਹੈ, ਉਹਨੂੰ ਨਸ਼ਾ ਤਸਕਰਾਂ ਦੇ ਘਰਾਂ 'ਚ ਨਾਲ ਲੈ ਗਈ ਪੁਲਿਸ ਕਿ ਦੱਸ ਕੌਣ ਹੈ। ਇੱਕ ਪਾਸੇ ਕਹਿੰਦੇ ਆ ਨਾਮ ਗੁਪਤ ਰੱਖਿਆ ਜਾਊਗਾ, ਇੱਕ ਪਾਸੇ ਉਹਨੂੰ ਚੱਕ ਕੇ ਨਾਲ ਤੁਰੇ ਫਿਰਦੇ ਆ। ਹੁਣ ਉਸ ਨੌਜਵਾਨ ਤੇ ਦਬਾਅ ਪਾਇਆ ਜਾ ਰਿਹਾ, ਉਹ ਡਰਿਆ ਹੋਇਆ। ਅਸੀਂ ਇਸ ਸਾਰੇ ਜਿਹੜੇ ਅੱਜ ਸਾਥੀ, ਧਮਕੀ ਵੀ ਆਈ ਹੈ, ਸੋ ਇਹ ਸਾਰੇ ਉਹਨੂੰ ਜਿਹੜੇ ਨਸ਼ਾ ਤਸਕਰ ਉਹ ਧਮਕੀ ਵੀ ਦੇ ਰਹੇ ਆ। ਸੋ ਅਸੀਂ ਸਾਰੇ ਇੱਥੇ ਮੌਜੂਦ ਜਿਹੜੇ ਸਾਥੀ ਆਏ ਆ ਉਹਨਾਂ ਤੋਂ ਇੱਕ ਨਿਖੇਧੀ ਪਾਉਣੀ ਚਾਹੁੰਦੇ ਤੇ ਨਾਲ ਇਹ ਚਾਹੁੰਦੇ ਆ ਕਿ ਜਿਹੜੇ ਸੰਬੰਧਿਤ ਪੁਲਿਸ ਅਧਿਕਾਰੀ ਆ ਉਹਨਾਂ ਦੇ ਉੱਤੇ ਕਾਰਵਾਈ ਹੋਵੇ, ਜਿਹੜੇ ਜਿਹੜੀ ਨਸ਼ਾ ਖਿਲਾਫ ਜੇਕਰ ਕੋਈ ਆਵਾਜ਼ ਉਠਾਉਂਦਾ ਉਹਨੂੰ ਡਰਾਉਂਦੇ ਧਮਕਾਉਂਦੇ ਆ। ਇੱਥੋਂ ਇੱਕ ਨਿਖੇਧੀ ਅਸੀਂ ਮਤਾ ਜਿਹੜਾ ਉਹ ਪਾਸ ਪ੍ਰਵਾਨਿਤ ਕਰਾਉਣਾ ਚਾਹੁੰਦੇ ਆ। ਸਾਰੇ ਸਾਥੀ ਹੱਥ ਖੜਾ ਕਰਕੇ ਇਸ ਚੀਜ਼ ਦੇ ਉੱਤੇ ਜਿਹੜੀ ਆ ਪ੍ਰਵਾਨਗੀ ਮੰਗਦੇ ਆ। ਧੰਨਵਾਦ ਜੀ। ਸੋ ਐਕਸ਼ਨ ਕਮੇਟੀ ਦਾ ਐਲਾਨ ਹੋ ਗਿਆ ਜੀ, ਐਕਸ਼ਨ ਦਾ ਐਲਾਨ ਹੋ ਗਿਆ ਤੇ ਹਾਂਜੀ ਬੁਲਾਰੇ ਕੋਈ ਰਹਿ ਗਏ?